ਘਰ 'ਚ ਆਰਾਮ ਕਰ ਰਿਹਾ ਸੀ ਵਿਅਕਤੀ, FASTag ਤੋਂ ਕੱਟਿਆ ਗਿਆ ਦੋ ਸੌ ਵੀਹ ਰੁਪਏ ਦਾ ਟੋਲ। ਮਾਮਲਾ ਲੁਧਿਆਣਾ ਤੋਂ ਨਿਕਲ ਕੇ ਸਾਹਮਣੇ ਆਇਆ ਹੈ, ਜਿੱਥੇ ਲੁਧਿਆਣਾ ਦੇ ਇੱਕ ਵਿਅਕਤੀ ਦਾ ਦਾਅਵਾ ਹੈ ਕਿ ਉਸਦੇ FASTag ਤੋਂ ਪੈਸੇ ਕੱਟੇ ਗਏ ਨੇ, ਜਦੋਂ ਉਹ ਘਰ ਦੇ ਵਿੱਚ ਆਰਾਮ ਕਰ ਰਿਹਾ ਸੀ। ਇਹ ਹੈਰਾਨ ਕਰਨ ਵਾਲੀ ਘਟਨਾ ਜਾਣ ਕੇ ਤੁਸੀਂ ਵੀ ਹੈਰਾਨ ਹੋ ਜਾਵੋਗੇ। ਜੀ ਹਾਂ, ਜ਼ਿਆਦਾਤਰ ਲੋਕ ਟੋਲ ਟੈਕਸ ਤੇ FASTag ਤੋਂ ਪੈਸੇ ਕੱਟਣ ਦੀ ਪ੍ਰਕਿਰਿਆ ਤੋਂ ਅਣਜਾਣ ਨਹੀਂ ਹੋਣਗੇ। ਤੁਸੀਂ ਟੋਲ ਬੂਥ ਤੇ ਪਹੁੰਚਦੇ ਹੋ ਤਾਂ ਅਤੇ ਸਕਿੰਟ ਵੀ ਨਹੀਂ ਲੰਘਦੇ ਅਤੇ FASTag ਤੋਂ ਟੋਲ ਟੈਕਸ ਕੱਟਿਆ ਜਾਂਦਾ ਹੈ। ਹਾਲਾਂਕਿ ਇਸ ਦੇ ਲਈ ਉਸ ਵਾਹਨ ਦਾ ਟੋਲ ਟੈਕਸ ਤੇ ਹੋਣਾ ਬਹੁਤ ਜ਼ਰੂਰੀ ਹੈ, ਪਰ ਲੁਧਿਆਣਾ ਦੇ ਇੱਕ ਵਿਅਕਤੀ ਨਾਲ ਜੋ ਹੋਇਆ ਹੈ, ਉਹ ਹੈਰਾਨ ਕਰਨ ਵਾਲਾ ਹੈ। ਇਸ ਵਿਅਕਤੀ ਨੇ ਟਵਿੱਟਰ ਤੇ ਟੋਲ ਨਾਲ ਸੰਬੰਧਿਤ ਆਪਣਾ ਅਨੁਭਵ ਸਾਂਝਾ ਕੀਤਾ ਹੈ, ਜਿਸ ਤੋਂ ਬਾਅਦ FASTag ਨੇ ਵੀ ਉਸ ਨੂੰ ਜਵਾਬ ਦਿੱਤਾ ਹੈ। ਇਹ ਹੈਰਾਨ ਕਰਨ ਵਾਲੀ ਘਟਨਾ ਜਾਣ ਕੇ ਤੁਸੀਂ ਹੈਰਾਨ ਤਾਂ ਹੋਵੋਗੇ ਹੀ, ਪਰ ਇੱਥੇ ਤੁਹਾਨੂੰ ਦੱਸ ਦਈਏ ਕਿ ਲੁਧਿਆਣਾ ਦੇ ਇੱਕ ਵਿਅਕਤੀ ਨੇ ਸੁੰਦਰਦੀਪ ਨਾਂ ਦੇ ਟਵਿੱਟਰ ਅਕਾਊਂਟ ਰਾਹੀਂ ਜਾਣਕਾਰੀ ਦਿੱਤੀ ਹੈ। ਉਸ ਦੀ ਪੋਸਟ ਦੇ ਅਨੁਸਾਰ ਉਸਦੇ FASTag ਖਾਤੇ 'ਚੋਂ ਦੋ ਸੌ ਵੀਹ ਰੁਪਏ ਕੱਟੇ ਗਏ ਨੇ, ਜਦੋਂ ਉਹ ਘਰ ਬੈਠਾ ਸੀ। ਵਿਅਕਤੀ ਨੇ ਟਵਿੱਟਰ ਤੇ ਜਾਣਕਾਰੀ ਦਿੱਤੀ ਹੈ ਕਿ ਇਹ ਕਟੌਤੀਆਂ ਚੌਦਾਂ ਅਗਸਤ ਦੋ ਹਜ਼ਾਰ ਚੌਵੀ ਨੂੰ ਦੁਪਹਿਰ ਦੋ ਵਜੇ ਹੋਈਆਂ। ਲਾਡੋਵਾਲ ਟੋਲ ਪਲਾਜ਼ਾ ਤੇ ਕਟੌਤੀ ਦਿਖਾਈ ਗਈ ਹੈ। ਇੱਕ ਸਕਰੀਨਸ਼ਾਟ ਨੂੰ ਸ਼ੇਅਰ ਕਰਦੇ ਹੋਏ ਵਿਅਕਤੀ ਨੇ ਲਿਖਿਆ ਕਿ ਮੈਂ ਘਰ ਬੈਠਾ ਹਾਂ, ਪਰ ਮੇਰੇ ਪੈਸੇ ਕੱਟ ਲਏ ਗਏ ਨੇ, ਜਦ ਕਿ ਉਹ ਕਰੀਬ ਇੱਕ ਮਹੀਨੇ ਤੋਂ ਟੋਲ ਪਲਾਜ਼ੇ ਦੇ ਰਸਤੇ ਤੇ ਨਹੀਂ ਗਿਆ। ਕੀ ਹੋ ਰਿਹਾ ਹੈ? ਇਸ ਪੋਸਟ 'ਚ ਉਹਨਾਂ ਨੇ ਫਾਸਟ ਕਾਰਡ ਐਨ ਈ ਡੀ ਸੀ ਨੂੰ ਵੀ ਟੈਗ ਕੀਤਾ ਹੈ। ਸ਼ੇਅਰ ਕੀਤੇ ਸਕਰੀਨਸ਼ਾਟ ਤੋਂ ਪਤਾ ਲੱਗਦਾ ਹੈ ਕਿ ਕਟੌਤੀ ਤੋਂ ਬਾਅਦ ਉਸਦੇ FASTag ਖਾਤੇ ਦੇ ਵਿੱਚ ਸੱਤ ਸੌ ਨੱਬੇ ਰੁਪਏ ਬਚੇ ਨੇ। ਇਸ ਦਾ ਨੋਟਿਸ ਲੈਂਦਿਆਂ FASTag ਨੇ ਵੀ ਤੁਰੰਤ ਜਵਾਬ ਦਿੱਤਾ ਹੈ। FASTag ਨੇ ਉਹਨਾਂ ਨੂੰ ਜਲਦ ਤੋਂ ਜਲਦ ਜਾਰੀ ਕਰਨ ਵਾਲੇ ਬੈਂਕ ਦੇ ਗ੍ਰਾਹਕਾਂ ਸੇਵਾ ਡੈਸਕ ਨਾਲ ਸੰਪਰਕ ਕਰਨ ਦੀ ਸਲਾਹ ਦਿੱਤੀ ਹੈ। ਉਹਨਾਂ ਇਹ ਵੀ ਭਰੋਸਾ ਦਿੱਤਾ ਹੈ ਕਿ ਉਹਨਾਂ ਦੀ ਸ਼ਿਕਾਇਤ ਤੇ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇਗੀ ਅਤੇ ਜੇਕਰ ਕਟੌਤੀ ਗਲਤ ਪਾਈ ਜਾਂਦੀ ਹੈ ਤਾਂ ਪੈਸੇ ਵੀ ਉਹਨਾਂ ਦੇ ਵਾਪਸ ਕੀਤੇ ਜਾਣਗੇ।